ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਘਰਸ਼ ਕਮੇਟੀ ਦੇ ਅਧੀਨ ਚੱਲ ਰਹੀ ਈ-ਰਿਕਸ਼ਾ ਯੂਨੀਅਨ ਪੰਜਾਬ ਆਪਣੀਆਂ ਮੰਗਾਂ ਨੂੰ ਲੈ ਕੇ ਭੰਡਾਰੀ ਪੁਲ ਤੇ ਦਿੱਤੇ ਜਾਣ ਵਾਲੇ ਧਰਨੇ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਗੱਲਬਾਤ ਲਈ ਦਿੱਤੇ ਸੱਦੇ ਕਾਰਨ ਰੱਦ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਸ਼ਟਰੀ ਪ੍ਰਧਾਨ ਹਰੀਸ਼ ਸ਼ਰਮਾ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਕਲੋਨੀ ਤੋਂ ਰਾਮਸਰ ਰੋਡ ਜਾਣ ਵਾਲੇ ਸਾਰੇ ਆਟੋ ਅਤੇ ਈ-ਰਿਕਸ਼ਾ ਯਾਤਰੀਆਂ ਲਈ ਗੁਰਦੁਆਰਾ ਬਾਬਾ ਦੀਪ ਸਿੰਘ ਤੋਂ ਕੁਝ ਦੂਰੀ ਤੇ ਖੜ੍ਹੇ ਹੁੰਦੇ ਹਨ, ਜਦੋਂ ਕਿ ਰਾਮਸਰ ਰੋਡ ਤੇ ਟ੍ਰੈਫਿਕ ਪੁਆਇੰਟ ਤੇ ਖੜ੍ਹਾ ਏਐਸਆਈ ਦੂਜੇ ਆਟੋ ਅਤੇ ਈ-ਰਿਕਸ਼ਾ ਨੂੰ ਅੱਗੇ ਜਾਣ ਦੀ ਆਗਿਆ ਦਿੰਦਾ ਹੈ, ਪਰ ਈ-ਰਿਕਸ਼ਾ ਯੂਨੀਅਨ ਪੰਜਾਬ ਦੇ ਚਾਲਕਾਂ ਨੂੰ ਟ੍ਰੈਫਿਕ ਪੁਲਿਸ ਦੇ ਏਐਸਆਈ ਵੱਲੋਂ ਅੱਗੇ ਜਾਣ ਤੋਂ ਰੋਕ ਦਿੱਤਾ ਜਾਂਦਾ ਸੀ, ਜਿਸ ਕਾਰਨ ਉਹਨਾਂ ਵੱਲੋਂ ਉਨੱਤੀ ਤਰੀਕ ਨੂੰ ਭੰਡਾਰੀ ਪੁਲ ਤੇ ਧਰਨਾ ਦੇਣ ਦੀ ਚੇਤਾਵਨੀ ਦਿੱਤੀ ਗਈ ਸੀ, ਜਿਸ ਦੇ ਚੱਲਦੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਜਾਇਜ਼ ਮੰਨਦੇ ਹੋਏ ਬੈਠ ਕੇ ਹੱਲ ਕਰਨ ਲਈ ਸੱਦਾ ਦਿੱਤਾ ਗਿਆ, ਜਿਸ ਤੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਈ-ਰਿਕਸ਼ਾ ਚਾਲਕਾਂ ਦੀਆਂ ਮੰਗਾਂ ਨੂੰ ਧਿਆਨ ਨਾਲ ਸੁਣਦੇ ਹੋਏ ਉਹਨਾਂ ਦਾ ਮੌਕੇ ਤੇ ਹੱਲ ਕੀਤਾ। ਇਸ ਸੰਬੰਧੀ ਏਡੀਸੀਪੀ ਹਰਪਾਲ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਨਜ਼ਦੀਕ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਆਟੋ ਅਤੇ ਈ-ਰਿਕਸ਼ਾ ਲਈ ਇੱਕ ਰੂਟ ਤੈਅ ਕੀਤਾ ਗਿਆ ਹੈ। ਉਸ ਰਸਤੇ ਲੰਘਦੇ ਸਮੇਂ ਈ-ਰਿਕਸ਼ਾ ਯੂਨੀਅਨ ਪੰਜਾਬ ਦੇ ਚਾਲਕਾਂ ਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦਾ ਮੌਕੇ ਤੇ ਹੱਲ ਕੀਤਾ ਗਿਆ ਹੈ। ਨਾਲ ਹੀ ਉਹਨਾਂ ਆਟੋ ਚਾਲਕਾਂ ਨੂੰ ਨੰਬਰ ਪਲੇਟਾਂ ਲਗਵਾਉਣ ਅਤੇ ਵਰਦੀ ਪਾਉਣ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਪੁਲਿਸ ਦਾ ਸਹਿਯੋਗ ਕਰਨ ਲਈ ਕਿਹਾ। ਇਸ ਮੌਕੇ ਯੂਨੀਅਨ ਦੇ ਪੰਜਾਬ ਪ੍ਰਧਾਨ ਰਣਜੀਤ ਸਿੰਘ, ਰਵੀਸ਼ ਬੋਬੀ, ਕਰਨਵੀਰ ਸਿੰਘ, ਸੁਖਚੈਨ ਸਿੰਘ, ਹਰਪ੍ਰੀਤ ਸਿੰਘ, ਮਨਜੀਤ ਸਿੰਘ, ਹਰਵਿੰਦਰ ਸਿੰਘ, ਇੰਦਰਾਸ ਮਸੀਹ, ਬਲਦੇਵ ਸਿੰਘ, ਰਵਿੰਦਰ ਸਿੰਘ ਸਾਗਰ, ਲਖਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਤਰਸੇਮ ਸਿੰਘ, ਸੋਹਣ ਸਿੰਘ, ਕੁਲਦੀਪ ਸਿੰਘ, ਅਮਰਤਪ੍ਰੀਤ ਸਿੰਘ, ਜਗਜੀਤ ਸਿੰਘ, ਰਣਜੀਤ ਮਸੀਹ, ਨਰਿੰਦਰ ਸਿੰਘ, ਹੀਰਾ ਸਿੰਘ ਆਦਿ ਹਾਜ਼ਰ ਸਨ।
ਇੰਟਰਨੈਸ਼ਨਲ ਮਾਨਵ ਅਧਿਕਾਰ ਜਿਹੜੀ ਸੰਘਰਸ਼ ਕਮੇਟੀ ਆ, ਉਹਨਾਂ ਨੇ ਅੱਜ ਕੋਈ ਆਪਣਾ ਧਰਨਾ ਰੱਖਿਆ ਸੀ, ਜਿਹਦੇ ਸੰਬੰਧ ਦੇ ਵਿੱਚ ਡਾਕਟਰ ਹਰੀਸ਼ ਜਿਹੜੇ ਉਹਨਾਂ ਦੇ ਮੁਖੀ ਨੇ, ਉਹਨਾਂ ਨਾਲ ਸਵੇਰੇ ਫੋਨ ਤੇ ਗੱਲ ਹੋਈ ਸੀ। ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਆ ਜਾਓ, ਤੁਹਾਡੀਆਂ ਜਿਹੜੀਆਂ ਸਮੱਸਿਆ ਉਹਨਾਂ ਨੂੰ ਅਸੀਂ ਜਿਹੜਾ ਹੱਲ ਕਰਦੇ ਹਾਂ। ਜੋ ਅੱਜ ਅਸੀਂ ਇਹਨਾਂ ਸਾਰੇ ਜਿੰਨੇ ਵੀ ਆਪਣੇ auto rickshaw, battery, e rickshaw union ਦੇ ਜਿੰਨੇ ਮੈਂਬਰ ਨੇ, ਜਿੰਨੇ ਇਹਨਾਂ ਦੀ ਸੰਸਥਾ ਨੇ, ਉਹ ਸਾਰੇ ਜਿਹੜੇ ਇੱਥੇ ਸਾਡੇ ਕੋਲ ਆਏ ਸੀ। ਇਹਨਾਂ ਦੀਆਂ ਕੁਝ ਸਮੱਸਿਆਵਾਂ ਸੀ, ਜਿਸ ਤਰ੍ਹਾਂ ਕਿ ਇਹਨਾਂ ਨੂੰ ਜਿਹੜਾ ਵਾ ਕੁਝ ਬੰਦੇ ਜਿਹੜੇ ਆ ਪੁਆਇੰਟ ਦੇ ਉੱਤੋਂ ਬੈਟਰੀ ਜਿਹੜੀ ਆਪਣੀ ਸਵਾਰੀ ਨੂੰ ਨਹੀਂ ਚੁੱਕਣ ਦਿੰਦੇ, ਜੋ ਇਹਦੇ ਸੰਬੰਧੀ ਇਹਨਾਂ ਨੂੰ ਅੱਜ ਉਸੇ ਜ਼ੋਨ ਦੇ ਜਿਹੜੇ ਬਾਬੇ ਸ਼ਹੀਦਾਂ ਸਾਹਿਬ ਜ਼ੋਨ ਦੇ ਇੰਚਾਰਜ ਪਰਮਜੀਤ ਸਿੰਘ ਵੀ ਨਾਲ ਸਾਡੇ ਹਾਜ਼ਰ ਆ। ਜੋ ਅਸੀਂ ਇਹਨਾਂ ਨੂੰ ਵਿਸ਼ਵਾਸਨ ਦਵਾਇਆ ਕਿ ਸਾਰਿਆਂ ਨੂੰ ਦਰਜਾ ਬਦਰਜਾ ਡਿਸਪਲਿਨ ਦੇ ਵਿੱਚ ਆਣ ਕੇ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਸਾਰਾ ਕੰਮ ਮਿਲੇਗਾ। ਸਾਰੇ ਜਿਹੜੇ ਆ ਉਹ ਆਪੋ ਆਪਣੇ ਪਿੱਛੋਂ ਆਉਣਗੇ, ਉਹੀ ਬੰਦੇ ਜਿਹੜੇ ਉੱਥੇ ਰਿਕਸ਼ਾ ਈ ਰਿਕਸ਼ਾ ਲੱਗੂ ਜਿਨ੍ਹਾਂ ਨੇ ਯੂਨੀਫਾਰਮ ਪਾਈ ਹੋਏਗੀ, ਔਰ ਉਹ ਵਾਰੀ ਸਿਰ ਨਾਲ ਆਣ ਕੇ ਵਨ ਬਾਈ ਵਨ ਜਿਹੜੀ ਸਵਾਰੀ ਚੁੱਕ ਕੇ ਅੱਗੇ ਨੂੰ ਜਾ ਸਕਦੇ ਆ। ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਤਾਂ ਇੰਸਪੈਕਟਰ ਜ਼ੋਨ ਇੰਚਾਰਜ ਪਰਮਜੀਤ ਸਿੰਘ ਨੂੰ ਦੱਸਣ। ਜੇ ਉਹ ਫੇਰ ਵੀ ਸਮੱਸਿਆ ਨਹੀਂ ਹੱਲ ਹੁੰਦੀ ਤੇ ਸਾਡੇ ਨਾਲ ਸਾਡੇ ਧਿਆਨ 'ਚ ਲਿਆਉਣ, ਲੇਕਿਨ ਸਾਰੇ ਜਾਣੇ ਜਿਹੜੇ ਆ ਯੂਨੀਫਾਰਮ ਪਾਉਣ। ਵਾਲ ਸਿਟੀ ਦੇ ਵਿੱਚ ਜਿੰਨੀਆਂ ਵੀ ਬੈਟਰੀਆਂ ਜਾਂ ਬਾਬੇ ਸ਼ਹੀਦਾਂ ਸਾਹਿਬ ਨੂੰ ਬੈਟਰੀਆਂ ਚੱਲਦੀਆਂ, ਉਹ ਸਿਰਫ ਉਹੀ ਚੱਲਣਗੀਆਂ ਜਿਨ੍ਹਾਂ ਨੇ ਯੂਨੀਫਾਰਮ ਪਾਈ ਹੋਏਗੀ। ਵਿਦਆਊਟ ਯੂਨੀਫਾਰਮ ਬੈਟਰੀ ਜਿਹੜੀ ਆ ਮੰਡੇ ਦੇ ਉੱਤੋਂ ਬਿਲਕੁਲ ਬੰਦ ਕਰਾਂਗੇ ਅਸੀਂ, ਉਹਨਾਂ ਦੇ ਚਲਾਨ ਕੀਤੇ ਜਾਣਗੇ। ਔਰ ਸਾਡੇ ਕੋਲ ਸਾਡੇ ਨਾਲ ਆਸਟ੍ਰੇਲੀਆ ਤੋਂ ਟ੍ਰੈਫਿਕ ਬਾਰੇ ਕਾਫੀ ਸਟੱਡੀ ਕਰਕੇ ਆਏ ਨੇ ਸਾਡੇ ਵੀਰ, ਜਿਹੜੇ ਇੱਕ ਇੱਥੇ ਬੁੱਕ ਵੀ ਲਿਖ ਰਹੇ ਨੇ, ਉਹਨਾਂ ਨੇ ਵੀ ਇਹਨਾਂ ਨੂੰ ਕਾਫੀ ਸੁਝਾਅ ਦਿੱਤੇ ਨੇ। ਸਾਡੇ ਨਾਲ ਸਾਡੇ ਐਸ ਸਿੰਘ, ਇਹ ਵੀ ਸਨਮਾਨ ਨਾਗਪਾਲ ਜੀ, ਇਹ ਵੀ ਆਏ ਨੇ, ਜਿਨ੍ਹਾਂ ਨੇ ਕਾਫੀ ਇਹਨਾਂ ਕੋਲ ਅੰਮ੍ਰਿਤਸਰ ਦੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਇਹਨਾਂ ਕੋਲ ਕਾਫੀ ਸੁਝਾਅ ਨੇ, ਜਿਹੜੇ ਕਾਰਪੋਰੇਸ਼ਨ ਤੇ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਨੂੰ ਜਿਹੜੀਆਂ ਇਹ ਦੁੱਖ ਤਕਲੀਫਾਂ ਜਿਹੜੀਆਂ ਸੜਕਾਂ ਤੇ ਚੱਲਣ ਵਾਲੇ ਜਿਹੜੇ ਸਾਡੇ ਵੀਰ ਨੇ, ਇਹਨਾਂ ਦੀਆਂ ਦੂਰ ਕੀਤੀਆਂ ਜਾਣਗੀਆਂ। ਔਰ ਸਾਨੂੰ ਆਸ ਆ ਕਿ ਅਸੀਂ ਸਾਰੇ ਰਲ ਮਿਲ ਕੇ ਜਿਹੜੀ ਸੰਗਤ ਦੂਰੋਂ ਚੱਲ ਆਣ ਕੇ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੀਆਂ ਨੇ, ਉਹਨਾਂ ਵਾਸਤੇ ਅਸੀਂ ਇੱਕ ਚੰਗੀ ਸੁਵਿਧਾ, ਚੰਗਾ ਜਿਹੜਾ ਉਹਨਾਂ ਨੂੰ ਯਾਤਰੂਆਂ ਨੂੰ ਜਿਹੜਾ ਅਸੀਂ ਆਉਣ ਜਾਣ ਲਈ ਸਫ਼ਰ ਦੇ ਸਕਾਂਗੇ। ਇਸ ਤਰ੍ਹਾਂ ਵਾ ਜੀ, ਵੇਖੋ ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਤੋਂ ਜਦੋਂ ਮੈਂ ਇੱਥੇ ਹੋਸ਼ ਸੰਭਾਲ ਕੇ ਆਇਆ, ਉਦੋਂ ਤੋਂ ਲੈ ਕੇ ਉਹੀ ਰੋਡ ਚੱਲ ਰਹੀਆਂ ਨੇ ਜਿਹੜੀਆਂ ਪਹਿਲਾਂ ਚੱਲਦੀਆਂ ਸੀ। ਕੋਈ ਐਸੀ ਐਕਸਟਰਾ ਰੋਡ ਨਹੀਂ ਹੈਗੀ ਵੀ ਜਿਹਦੇ ਵਿੱਚ ਕੋਈ ਐਕਸਟਰਾ ਜਿਹੜੀ ਹੋਈ ਹੋਵੇ। ਹੁਣ ਇਹ ਆ ਕਿ ਥੋੜ੍ਹਾ ਜਿਹਾ ਬੀ ਆਰ ਟੀ ਸੀ ਬਣਨਾ ਸਗੋਂ ਰੋਡ ਜਿਹੜੀਆਂ ਛੋਟੀਆਂ ਹੋ ਗਈਆਂ, ਉਹਦੀ ਵਜ੍ਹਾ ਕਰਕੇ ਟ੍ਰੈਫਿਕ ਜਿਹੜੀ ਆ ਉਹ ਹਜ਼ਾਰਾਂ ਗੁਣਾ, ਸੌਆਂ ਗੁਣਾ ਵੱਧ ਗਈ ਆ। ਉਹਦੇ ਵਧਣ ਕਰਕੇ ਜਿੱਥੇ ਇੱਕਦਮ ਸਾਰੀ ਜਿਹੜੀ ਆ ਉੱਥੇ ਜਾਮ ਲੱਗਦੇ ਆ। ਜਿਹੜਾ ਸ਼ਹਿਰ ਦੇ ਵਿੱਚ ਕੋਈ ਏਰੀਆ ਵਾ ਜਿੱਥੇ ਮੈਕਸੀਮਮ ਜਿਹੜੀ ਆ ਟ੍ਰੈਫਿਕ ਜਾਮ ਨਹੀਂ, ਸਲੋ ਚੱਲਦੀ, ਉਹ ਆ ਸੰਗਮ ਚੌਂਕ ਤੋਂ ਲੈ ਕੇ ਹੁਸੈਨਪੁਰਾ ਚੌਂਕ।
ਕਿਉਂਕਿ ਜੇ ਕਿਸੇ ਨੇ ਮਜੀਠਾ ਰੋਡ ਜਾਣਾ ਵਾ, ਉਹਨੇ ਵੀ ਉਸ ਏਰੀਆ ਦੇ ਜਾਣ ਵਾਲੇ ਵੀ ਈ-ਰਿਕਸ਼ਾ ਬੈਟਰੀ ਨੇ ਉੱਥੋਂ ਬੱਸ ਸਟੈਂਡ ਤੋਂ ਸਵਾਰੀ ਚੁੱਕਣੀ ਆ। ਜੇ ਕਿਸੇ ਨੇ ਛੇਹਰਟੇ ਜਾਣਾ ਵਾ, ਉਹਨੇ ਵੀ ਬੱਸ ਸਟੈਂਡ ਤੋਂ ਸਵਾਰੀ ਚੁੱਕਣੀ ਆ। ਜੇ ਕਿਸੇ ਨੇ ਜੰਡਿਆਲਾ ਸਾਈਡ ਜਾਣਾ, ਉਹਨੇ ਵੀ ਉੱਥੋਂ ਚੁੱਕਣੀ ਆ। ਜੇ ਕਿਸੇ ਨੇ ਕੋਟ ਮਿੱਤ ਸਿੰਘ ਸਾਈਡ ਜਾਣਾ, ਉਹਨੇ ਵੀ ਉੱਥੋਂ ਉਸ ਜਗ੍ਹਾ ਤੇ। ਲੇਕਿਨ ਬੱਸ ਸਟੈਂਡ ਦੇ ਨਜ਼ਦੀਕ ਕੋਈ ਵੀ e rickshaw parking, auto rickshaw parking ਜਾਂ ਕੋਈ ਐਸੀ ਜਗ੍ਹਾ ਨਹੀਂ ਪਲੇਸ ਜਿੱਥੇ ਕੋਈ ਈ ਰਿਕਸ਼ਾ ਦੂਜੇ ਜਿਹੜੇ ਪਾਰਕ ਕੀਤੇ ਜਾਣ, ਜਿੱਥੇ ਕੋਈ ਸਟੈਂਡ ਹੋਵੇ ਜਿੱਥੋਂ ਆਪਾਂ ਉਹਨਾਂ ਨੂੰ ਦੇ ਸਕੀਏ। ਇਹ ਸਾਰੇ ਜਿਹੜੇ ਆ ਰੋਡ ਦਾ ਇਸਤੇਮਾਲ ਕਰਦੇ ਆ। ਇਸੇ ਸਮੱਸਿਆ ਦੇ ਸੰਬੰਧ ਦੇ ਵਿੱਚ ਸਾਡੇ ਕੋਲ ਨਾਗਪਾਲ ਜੀ ਨੇ ਕਾਫੀ ਸਾਨੂੰ ਸੁਝਾਅ ਦਿੱਤੇ ਆ, ਜਿਹਦੇ ਸੰਬੰਧੀ ਅੱਜ ਅਸੀਂ ਮੀਟਿੰਗ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ 'ਚ ਛੇਤੀ ਇਹਨਾਂ ਸਮੱਸਿਆ ਦਾ ਹੱਲ ਕਰਤਾ ਜਾਏਗਾ।
ਮੈਂ doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਸਾਡੀ ਪੰਜਾਬ ਈ ਰਿਕਸ਼ਾ ਸੈੱਲ ਦੀ ਧਰਨੇ ਦੀ ਕਾਲ ਸੀ। ਉਹਦੇ ਵਿੱਚ ਐਸਪੀ ਹਰਪਾਲ ਸਿੰਘ ਨੇ ਸਾਨੂੰ ਭਰੋਸਾ ਦਿੱਤਾ ਔਰ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਆਏ ਨੇ ਈ ਰਿਕਸ਼ਾ ਸੈੱਲ 'ਚ, ਉਹਨਾਂ ਦੇ ਸਾਹਮਣੇ ਸਾਰੀ ਗੱਲ ਦੱਸੀ ਹੈ ਵੀ ਜਿਹੜੀਆਂ ਤੁਹਾਨੂੰ ਪ੍ਰੋਬਲਮਾਂ ਆਈ ਰਹੀ ਆ ਰਹੀਆਂ ਨੇ, ਉਹ ਪਹਿਲ ਦੇ ਆਧਾਰ ਤੇ ਉਹਨਾਂ ਨੇ ਦੱਸਤਾ ਜੀ, ਹੱਲ ਕਰਤਾ। ਔਰ ਯੂਨੀਫਾਰਮ ਦਾ, ਜਿਹੜੇ ਯੂਨੀਫਾਰਮ ਤੋਂ ਬਗੈਰ ਆ, ਉਹਨਾਂ ਨੂੰ ਵੀ ਕਿਹਾ ਜੀ ਬਗੈਰ ਯੂਨੀਫਾਰਮ ਤੋਂ ਨਹੀਂ ਤੁਸੀਂ ਆਣਾ, ਯੂਨੀਫਾਰਮ ਪਾ ਕੇ ਆਓ, ਤੁਹਾਨੂੰ ਕੋਈ ਅਫਸਰ ਤੰਗ ਪਰੇਸ਼ਾਨ ਨਹੀਂ ਕਰੇਗਾ ਜੀ। ਹਾਂਜੀ, ਅਸੀਂ ਸੰਤੁਸ਼ਟ ਹਾਂ ਜੀ, ਸਾਨੂੰ ਉਹਨਾਂ ਤੇ ਭਰੋਸਾ ਹੈ ਜੀ, ਭਰੋਸਾ ਦਵਾਇਆ ਗਿਆ। ਜਿਹੜੇ ਸਾਡੇ ਪ੍ਰਧਾਨ ਜੀ ਨੇ ਔਰ ਸੈਕਟਰੀ ਨੇ, ਜਿੰਨੇ ਵੀ ਮੈਂਬਰ ਨੇ, ਸਾਰਿਆਂ ਨੂੰ ਭਰੋਸਾ ਦਿੱਤਾ ਜੀ ਵੀ ਜਿਹੜੀਆਂ ਤੁਹਾਡੀਆਂ ਪ੍ਰੋਬਲਮਾਂ ਉਹ ਪਹਿਲ ਦੇ ਆਧਾਰ ਤੇ ਹੱਲ ਹੋ ਗਈਆਂ। ਜਿਹੜਾ ਉੱਥੇ ਮੁਲਾਜ਼ਮ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਨੂੰ ਵੀ ਚੇਂਜ ਕਰਤਾ ਉੱਥੋਂ। ਸੰਦੇਸ਼ ਦੇਣਾ ਚਾਹੁੰਦੇ ਹਾਂ ਆਪਣੇ ਜਿਹੜੇ ਜਿੰਨੇ ਵੀ ਸਾਡੇ ਮੈਂਬਰ ਨੇ ਈ ਰਿਕਸ਼ਾ ਸੈੱਲ ਦੇ, ਆਪਣੀ ਯੂਨੀਫਾਰਮ, I card ਔਰ ਜਿਹੜੀ ਪਲੇਟ ਆ ਉਹ ਲਗਾ ਕੇ ਰੱਖਣ ਔਰ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਆਪਣੀ ਗੱਡੀ ਚਲਾਉਣ।
ਮੇਰਾ ਨਾਮ ਸੁਨੀਲ ਮੌਰੀਆ, ਮੈਂ ਵਾਈਸ ਪ੍ਰਧਾਨ ਅੱਜ ਵਾਈਸ ਪ੍ਰਧਾਨ ਆ ਜੀ ਮਾਨਵ ਅਧਿਕਾਰ ਸੰਘਰਸ਼ ਕਮੇਟੀ ਤੋਂ। ਤੇ ਅੱਜ ਦੀ ਜਿਹੜੀ ਮੀਟਿੰਗ ਸੀ ਜੇ, ਅੱਜ ਜੋ ਕਿ ਅਸੀਂ ਧਰਨੇ ਦੀ ਕਾਲ ਦਿੱਤੀ ਸੀ ਜੇ ਉਨੱਤੀ ਤਰੀਕ ਦੀ, ਉਹ ਅਸੀਂ ਕਾਲ ਵਾਪਸ ਲੈ ਲਈ ਹੈ, ਕਿਉਂਕਿ ਕਈ ਅਫਸਰਾਂ ਦੇ ਰਾਤ ਨੂੰ ਸਾਨੂੰ ਕਾਲ ਆ ਗਈ ਸੀ ਬਈ ਤੁਸੀਂ ਧਰਨਾ ਨਹੀਂ ਲਗਾਉਣਾ, ਜੋ ਵੀ ਤੁਹਾਡੇ ਮਸਲੇ ਨੇ, ਜੋ ਵੀ ਤੁਹਾਡੀ ਮੰਗ ਹੈ, ਅਸੀਂ ਹੱਲ ਕਰਾਂਗੇ। ਉਹਦੇ ਸਿਲਸਿਲੇ ਦੇ ਵਿੱਚ ਅੱਜ ਐਸਪੀ ਹਰਪਾਲ ਜੀ ਨੇ ਸਾਨੂੰ ਬੁਲਾਇਆ ਸੀ। ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜੋ ਵੀ ਤੁਹਾਡੀ ਮਸਲੇ ਨੇ ਉਹ ਹੱਲ ਕੀਤੇ ਜਾਣਗੇ ਤੇ ਕਈ ਮਸਲੇ ਉਹਨਾਂ ਨੇ ਐਸਐਚਓ ਪਰਮਜੀਤ ਜੀ ਨੂੰ ਕਹਿ ਕੇ ਸਾਡੇ ਹੱਲ ਵੀ ਕੀਤੇ ਗਏ ਨੇ। ਜੋ ਮੁਲਾਜ਼ਮ ਸਾਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਦੀ ਉਹਨਾਂ ਨੇ ਮੌਕੇ ਤੇ ਹੀ ਬਦਲੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰੇ ਪਹਿਲੇ ਤੇ ਆਪਣੇ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਯੂਨੀਫਾਰਮ ਜ਼ਰੂਰ ਪਾਉਣ। ਯੂਨੀਫਾਰਮ ਤੋਂ ਬਿਨਾ ਸਾਡੀ ਵੀ ਸੰਸਥਾ ਦਾ ਕੋਈ ਵੀ ਆਗੂ ਆ ਜਾਂ ਕੋਈ ਵਰਕਰ ਆ, ਉਹਨੂੰ ਵੀ ਮੈਂ ਕਹਿੰਦਾ ਵਾਂ ਕਿ ਆਪਣੀ ਯੂਨੀਫਾਰਮ ਪਾ ਕੇ ਗੱਡੀ ਚਲਾਵੇ ਤੇ ਜਦੋਂ ਕਿਤੇ ਸਵਾਰੀ ਉਤਾਰਨੀ ਆ, ਉਹ ਬਿਲਕੁਲ ਸਾਈਡ ਤੇ ਲਾ ਕੇ ਆਪਣੀ ਸਵਾਰੀ ਉਤਾਰੇ ਜਾਂ ਚੁੱਕਣੀ ਆ, ਉਹ ਵੀ ਬਿਲਕੁਲ ਸਾਈਡ ਤੇ ਲਾ ਕੇ ਆਟੋ ਨੂੰ ਸਵਾਰੀ ਚੁੱਕੇ।